ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਲਈ ਕੱਟ ਪੀਸਿਸ ਦੀ ਵੀਡੀਓ ਦੁਬਾਰਾ ਲੈ ਕੇ ਆਏ ਹਾਂ ਜੀ। ਕੱਟ ਪੀਸ ਸਾਰੇ ਰਹਿਣਗੇ ਜੀ ਆਪਣੇ ਕੋਲੇ Rasiya brand ਦੇ, ਸਾਰੇ ਕੱਟ ਪੀਸ cotton lawn Rasiya brand ਦੇ ਕੱਟ ਪੀਸਿਸ ਰਹਿਣਗੇ ਜੀ। ਸਟੱਫ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ, ਪਿਓਰ cotton, ਵਿੱਚੇ ਬਟਰ cotton ਹੈ ਜੀ, ਵਿੱਚੇ ਪਿਓਰ cotton ਹੈ, ਕਾਟਨ ਲਾਨ cotton ਦੇ ਹੈ ਜੀ, ਬਟਰ cotton ਦੇ ਹੈ। ਇੱਕ ਦੋ ਪੀਸ ਤੁਹਾਨੂੰ ਵਿੱਚੋਂ ਸ਼ਿਮਰ ਦੇ ਵੀ ਮਿਲ ਜਾਣਗੇ, ਸੇਮ ਰੇਟ ਹੀ ਕੱਢਦੇ ਆ ਜੀ ਸਾਰੇ। ਬਹੁਤ ਸੋਹਣੇ ਕਲਰਸ ਦੇ ਵਿੱਚ ਆਏ ਨੇ ਜੀ। ਮੈਂ ਤੁਹਾਨੂੰ ਦੱਸ ਦੇਵਾਂ, ਇਹ ਸਾਰੇ ਰਹਿਣਗੇ ਵੱਡੇ ਵਰ ਦੇ ਵਿੱਚ, ਵੱਡਾ ਪਣਾ ਰਹੂਗਾ ਜੀ ਇਹਨਾਂ ਦਾ। 3.5 ਮੀਟਰ ਕੱਪੜਾ ਹੈ ਜੀ। ਪ੍ਰਾਈਸ ਇੱਕ ਸੂਟ ਦਾ 3.5 ਮੀਟਰ ਕੰਪਲੀਟ ਦੇ ਵਿੱਚ ਸੂਟ ਬਣ ਜਾਂਦਾ। ਵੱਡੇ ਵਰ ਦਾ ਜਦੋਂ ਵੱਡਾ ਪਣਾ ਹੁੰਦਾ ਜੀ, 3.5 ਮੀਟਰ ਦੇ ਵਿੱਚ ਸੂਟ ਬਣ ਜਾਂਦਾ। 3.5 ਮੀਟਰ ਪ੍ਰੋਪਰ 5 ਮੀਟਰ ਦੀ ਬਰੋਬਰ ਦੀ ਲੈਂਥ ਹੁੰਦੀ ਹੈ ਜੀ, ਠੀਕ ਹੈ। 3.5 ਮੀਟਰ ਰਹੂਗਾ ਜੀ 500 ਰੁਪਏ ਦਾ। ਅਗਰ 3 ਮੀਟਰ ਹੋਇਆ 450 ਦਾ, ਉਸੇ ਹਿਸਾਬ ਨਾਲ ਘਟੀ ਜਾਊਗਾ। 2.5 ਮੀਟਰ ਹੋਇਆ ਜੀ ਸਾਰਾ 375 ਦਾ ਸੂਟ ਬਣ ਜਾਣਾ। 2.75 ਮੀਟਰ ਹੋਇਆ 410 ਰੁਪਏ ਦਾ ਬਣ ਜਾਣਾ। ਜੇ 1.5 ਮੀਟਰ ਹੋਇਆ ਜਾਂ 1.75 ਹੋਇਆ ਜੀ, ਜਿਵੇਂ ਇਕੱਲੀ ਸ਼ਰਟ ਦਾ 1.75 ਤਾਂ 250 ਰੁਪਏ ਦਾ ਬਣਨਾ। ਅਗਰ 1.5 ਮੀਟਰ ਹੋਇਆ ਜੀ 225 ਰੁਪਏ ਦਾ ਬਣਨਾ, ਠੀਕ ਹੈ। ਪ੍ਰੋਪਰ 3.5 ਮੀਟਰ ਜਿਹੜੀ ਲੈਂਥ ਹੋਊਗੀ 500 ਰੁਪਏ ਦਾ ਸੂਟ ਬਣਨਾ। ਨਾਰਮਲ ਲੈਂਥ 'ਚ 100 ਰੁਪਏ ਮੀਟਰ ਬਣਦਾ ਜੀ ਆਪਣਾ, 500 ਦਾ 5 ਮੀਟਰ, ਠੀਕ ਹੈ। ਇਹ ਵੱਡੇ ਵਰ ਦਾ ਜੀ, 3.5 ਮੀਟਰ ਜਿਹੜਾ ਇਹ ਕੱਪੜਾ ਆਊਗਾ ਪੂਰੇ, ਮਤਲਬ ਉਹਦੇ ਪ੍ਰੋਪਰ ਸੂਟ ਦਾ 3.5 ਮੀਟਰ ਦਾ ਹੁੰਦਾ। ਇਹਦੇ ਵਿੱਚੋਂ ਕਈ 3.5 ਮੀਟਰ ਨੇ, ਕਈ ਉਦੋਂ ਘੱਟ ਵੀ ਨੇ। ਜਿਵੇਂ ਤੁਹਾਡਾ ਬਣਦਾ ਜੀ ਉਵੇਂ ਤੁਸੀਂ ਲੈ ਸਕਦੇ ਹੋ। ਫਸਟ ਜਿਹੜਾ ਸੂਟ ਹੈਗਾ ਜੀ ਆਪਣਾ, ਇਹ ਨਾ ਸਮਝਿਓ ਕਿਉਂਕਿ ਜਿਹੜੀਆਂ ਭੈਣਾਂ ਸਿਲਾਈ ਨਹੀਂ ਕਰਦੀਆਂ ਉਹਨਾਂ ਨੂੰ ਨਾ ਇਹ ਚੀਜ਼ ਦੀ ਸਮਝ ਨਹੀਂ ਹੁੰਦੀ ਵੀ 3.5 ਮੀਟਰ ਦੇ ਵਿੱਚ ਐਦਾਂ ਵੀ ਸੂਟ ਨਹੀਂ ਬਣਨਾ। ਇਹ 5 ਮੀਟਰ ਦੇ ਬਰੋਬਰ ਦੀ ਲੈਂਥ ਹੁੰਦੀ ਹੈ ਜੀ, ਇਹਦਾ ਪਣਾ ਬਹੁਤ ਹੁੰਦਾ। ਜਿਵੇਂ ਇਹ ਵਾਰ ਮੋੜ ਕੇ ਹੀ ਲਗਾ ਲਓ, ਇੰਨਾ ਹੈ ਜੀ ਇਹ। ਜਿਵੇਂ ਨਾਰਮਲ ਜਿਵੇਂ ਜੀ ਕੱਪੜਾ ਹੁੰਦਾ ਆਪਣਾ ਸਾਰਾ 40 to 43 inch ਚੌੜਾ ਹੁੰਦਾ, ਜਿਹੜਾ ਇਹ ਵਾਲਾ ਸਟੱਫ ਹੁੰਦਾ ਜੀ ਇਹ 61 62 ਇੰਚ ਜਿਹੜਾ ਚੌੜਾ ਹੁੰਦਾ, ਠੀਕ ਹੈ। ਇਹ ਵੱਡੇ ਵਰ ਦਾ ਕੱਪੜਾ ਹੁੰਦਾ। ਔਰ ਇਹਦਾ ਜਿਹੜਾ ਪ੍ਰਾਈਸ ਮੈਂ ਤੁਹਾਨੂੰ ਦੱਸ ਹੀ ਦਿੱਤਾ ਜੀ। ਫਸਟ ਕਲਰ ਦੇਖੋ, ਬਹੁਤ ਸੋਹਣਾ ਡਿਜ਼ਾਈਨ ਸੀਗਾ। ਸੈਕਿੰਡ ਕਲਰ ਦੇਖੋ ਜੀ, ਹੈਗਾ ਗ੍ਰੇਇਸ਼ ਜੀ ਟੋਨ ਹੈ, ਮਜੰਟਾ ਜੀ ਟੋਨ ਦੇ ਫਲਾਰ ਨੇ ਜੀ। ਸਾਰੇ ਰਹਿਣਗੇ ਇਹ ਵੱਡੇ ਵਰ ਦੇ। ਨਾਰਮਲ ਵਰ ਦੀ ਜਿਹੜੀ ਵੀਡੀਓ ਆਪਾਂ ਨੈਕਸਟ ਟਾਈਮ ਪਾਵਾਂਗੇ ਜੇ ਆਪਣੇ ਕੋਲੇ ਬਚੇ ਤਾਂ, ਕਿਉਂਕਿ ਜੀ ਸਟਾਕ ਕਾਫੀ ਹੁੰਦਾ ਬਟ ਨਿਕਲ ਜਾਂਦਾ। ਇਸ ਤੋਂ ਬਾਅਦ ਨੈਕਸਟ ਆ ਗਿਆ ਜੀ ਆਪਣਾ ਬਲੈਕ ਕਲਰ। ਡਿਜ਼ਾਈਨਿੰਗ ਸਾਰੀ ਬਹੁਤ ਸੋਹਣੀ ਹੈ ਜੀ। ਬਲੈਕ ਕਲਰ, ਸਾਫ ਸੁਥਰਾ ਕੱਪੜਾ ਹੈ ਜੀ ਸਾਰਾ, ਬਹੁਤ ਸੋਹਣੀ ਡਿਜ਼ਾਈਨਿੰਗ ਦੇ ਨਾਲ ਬਲੈਕ ਆ ਗਿਆ ਜੀ। ਨੈਕਸਟ ਹੈ ਜੀ ਆਪਣਾ ਬਿਲਕੁਲ ਲਾਈਟ ਸ਼ੇਡ ਹੈ, ਸਰਫ ਜਿਹਾ ਸ਼ੇਡ ਹੈ ਜੀ, ਵਿੱਚ ਆਫ ਵਾਈਟ ਕਲਰ ਦੀ ਪ੍ਰਿੰਟਿੰਗ ਰਹਿਣ ਵਾਲੀ ਹੈ। ਸਾਰੀ ਪ੍ਰਿੰਟਿੰਗ ਚੈੱਕ ਕਰਦੇ ਜਾਇਓ, ਦੁਬਾਰਾ ਤੋਂ ਫੇਰ ਆਪਾਂ ਇੱਕ ਵਾਰੀ ਦਿਖਾ ਦਾਂਗੇ। ਇਸ ਤੋਂ ਬਾਅਦ ਨੈਕਸਟ ਹੈਗਾ ਜੀ ਗ੍ਰੇ ਕਲਰ, ਬਹੁਤ ਸੋਹਣਾ ਗ੍ਰੇ ਕਲਰ ਜੀ।
ਇਸ ਤੋਂ ਬਾਅਦ ਹੈਗਾ ਆਪਣਾ ਵਾਈਨ ਸ਼ੇਡ। ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਬਹੁਤ ਅੱਛੀ ਪ੍ਰਿੰਟਿੰਗ ਹੈ। ਮੇਰੇ ਅਕੋਰਡਿੰਗ ਇਹ ਦੋ ਸੂਟਾਂ ਦਾ ਕੱਪੜਾ। ਵਾਈਨ ਸ਼ੇਡ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ ਇਹਦੀ। ਨੈਕਸਟ ਹੈਗਾ ਜੀ ਆਪਣਾ ਗ੍ਰੇਇਸ਼ ਟੋਨ ਦੇ ਉੱਤੇ ਹੈ ਜੀ, ਗ੍ਰੇ ਜਿਹਾ ਸ਼ੇਡ ਹੈ। ਇਹ ਸ਼ਿਮਰ ਦਾ, ਇਹਦਾ ਜਿਹੜਾ ਸਟੱਫ ਹੈ ਜੀ ਕਾਟਨ ਸ਼ਿਮਰ ਹੈ। ਐਦਾਂ ਨਹੀਂ ਹੁੰਦਾ ਜੀ ਕਾਟਨ ਸ਼ਿਮਰ ਚੁੱਭਦੀ ਨਹੀਂ ਹੁੰਦੀ, ਅਗਰ ਕਿਸੇ ਨੂੰ ਵਹਿਮ ਹੋਵੇ, ਬਸ ਇਹਦਾ ਨਾਮ ਹੀ ਸ਼ਿਮਰ ਹੁੰਦਾ, ਪਰ ਇਹ ਬਿਲਕੁਲ ਵੀ ਚੁੱਭਦੀ ਨਹੀਂ ਹੁੰਦੀ, ਬਿਲਕੁਲ ਸੌਫਟ ਸਟੱਫ ਹੁੰਦਾ ਜੀ, ਪਿਓਰ ਕਾਟਨ। ਬਹੁਤ ਸੋਹਣਾ ਸਟੱਫ ਹੈ ਜੀ ਸਾਰਾ। ਜਿਨ੍ਹਾਂ ਨੇ ਪਹਿਲਾਂ ਮੇਰੇ ਤੋਂ ਰਸੀਆ ਦਾ ਸਟੱਫ ਬਾਈ ਕੀਤਾ ਜੀ, ਉਹਨਾਂ ਨੂੰ ਪਤਾ ਹੈ ਵੀ ਸਟੱਫ ਆਪਣਾ ਕਿੱਦਾਂ ਦਾ ਹੁੰਦਾ। ਬਹੁਤ ਸੌਫਟ, ਬਹੁਤ ਹੀ ਸੋਹਣਾ ਸਟੱਫ ਹੈ ਜੀ। ਨੈਕਸਟ ਹੈ ਜੀ ਬਿਲਕੁਲ ਲਾਈਟ ਸ਼ੇਡ, ਬਹੁਤ ਸੋਹਣਾ ਸ਼ੇਡ ਹੈ ਪਰਪਲ ਫਲਾਵਰ ਦੇ ਨਾਲ। ਇਸ ਤੋਂ ਬਾਅਦ ਹੈਗਾ ਜੀ ਬਲੈਕ, ਬਲੈਕ ਦੇ ਵਿੱਚ ਮਹਿੰਦੀ ਸ਼ੇਡ ਨਾਲ ਜਿਹੜੀ ਪ੍ਰਿੰਟਿੰਗ ਬਣੀ ਹੋਈ ਹੈ। ਨੈਕਸਟ ਦੇਖ ਸਕਦੇ ਹੋ, ਇਹ ਵੀ ਕਾਟਨ ਸ਼ਿਮਰ ਹੈ, ਸ਼ਿਮਰ ਦਿਖਾਈ ਨਹੀਂ ਦੇ ਰਹੀ ਜੀ ਇਹਦੇ ਵਿੱਚ। ਇਹ ਹੈ ਪੂਰਾ ਸੂਟ ਹੈ ਜੀ। ਇਹਦੇ ਵਿੱਚ ਨਾ ਸਾਈਡ ਤੇ ਥੋੜਾ ਜਿਹਾ ਡਿਫੈਕਟ ਆ ਗਿਆ ਜੀ ਆਹ ਵਾਲਾ, ਜਿਵੇਂ ਆਹ ਦੇਖੋ ਸਾਰੇ ਕੱਪੜੇ ਦੇ ਵਿੱਚ ਹੀ ਦੇਖੋ, ਇੱਕ ਗਿੱਠ ਤੋਂ ਵੀ ਉੱਪਰ ਸਾਈਡ ਤੇ ਇੰਨਾ ਕੁ ਡਿਫੈਕਟ ਹੈ ਜੀ ਸਾਰੇ ਕੱਪੜੇ ਦੇ ਵਿੱਚ ਇੱਦਾਂ ਹੈ। ਜਿਹਨੇ ਵੀ ਲੈਣਾ ਬਸ ਦੇਖ ਕੇ ਲੈ ਲਿਓ ਹਨਾ, ਇਹ ਉਸ ਹਿਸਾਬ ਨਾਲ ਆਪਾਂ ਕੱਪੜਾ ਉਹਨਾਂ ਨੂੰ ਵੱਧ ਦੇ ਦਾਂਗੇ। ਡਿਫੈਕਟ ਵਾਲਾ ਜਿਹੜਾ ਆਪਾਂ ਛੱਡ ਦਾਂਗੇ ਵਿੱਚ, ਇਹਨੂੰ ਲਾਉਂਦੇ ਨਹੀਂਗੇ ਪ੍ਰਾਈਸ ਦੇ। ਇੰਨਾ ਕੁ ਜਦੋਂ ਆਪਾਂ ਮਤਲਬ ਇੰਨਾ ਕੁ ਕੱਪੜਾ ਛੱਡਾਂਗੇ, ਨਾਰਮਲ ਲੈਂਥ ਦਾ ਸੂਟ ਬਣ ਜਾਣਾ ਜੀ। ਉਹ ਕਸਟਮਰ ਆਪਣੇ ਤੋਂ ਉਹ ਨਾਰਮਲ ਲੈਂਥ ਦੇ ਅਕੋਰਡਿੰਗ ਇਹਨੂੰ ਸੂਟ ਨੂੰ ਲੈ ਸਕਦਾ। ਜਿੱਦਾਂ ਇਹ ਹੈਗਾ ਜੀ ਆਪਣਾ ਸਾਰਾ 5 ਮੀਟਰ ਹੈ ਜੀ, ਇਹ ਹੈ ਵੱਡੇ ਵਰ ਦਾ 5 ਮੀਟਰ, ਪਰ ਤੁਹਾਨੂੰ 500 ਦੇ ਵਿੱਚ ਹੀ 5 ਮੀਟਰ ਇਹ ਦੇ ਦਿੱਤਾ ਜਾਊਗਾ, ਕਿਉਂਕਿ ਇਹਦਾ ਇੰਨਾ ਕੱਪੜਾ ਆਪਾਂ ਛੱਡ ਦਾਂਗੇ ਜੀ, ਫਿਰ ਇਹ ਨਾਰਮਲ ਲੈਂਥ ਹੀ ਬਣ ਜੂਗੀ। ਨਾਰਮਲ ਤੋਂ ਤਾਂ ਖੈਰ ਫਿਰ ਵੀ ਬਹੁਤ ਜ਼ਿਆਦਾ ਲੈਂਥ ਹੈ ਜੀ, ਫਿਰ ਵੀ ਬਹੁਤ ਚੌੜਾ ਬਣ ਗਿਆ ਨਾਰਮਲ ਲੈਂਥ ਤੋਂ ਵੀ। ਦੇਖੋ ਇੰਨਾ ਸਟੱਫ ਬਣ ਗਿਆ ਜੀ, ਇਹ ਵਰ ਮੋੜ ਕੇ ਵੀ ਇੰਨਾ ਬਣ ਗਿਆ, ਬਹੁਤ ਜ਼ਿਆਦਾ ਇਹ ਫਿਰ ਵੀ ਬਹੁਤ ਕੱਪੜਾ ਹੈ ਜੀ। ਦੇਖੋ ਵਰ ਮੋੜ ਕੇ ਵੀ ਇੰਨਾ ਬਣ ਗਿਆ, ਅਗਰ ਆਪਾਂ ਸਾਰਾ ਇੰਨਾ ਕੱਪੜਾ ਲਾਹ ਵੀ ਦਈਏ ਤਾਂ ਵੀ। ਠੀਕ ਹੈ ਜੀ, 5 ਮੀਟਰ ਕੱਪੜਾ ਹੈ ਜੀ ਇਹ। ਨੈਕਸਟ ਹੈਗਾ ਜੀ ਆਪਣਾ ਪਰਪਲ, ਬਹੁਤ ਸੋਹਣਾ ਸ਼ੇਡ ਹੈ, ਬਟਰ ਕਾਟਨ ਹੈ ਇਹ ਪਰਪਲ ਵਾਲੀ, ਸੌਫਟ ਹੈ ਜੀ ਬਹੁਤ ਕੱਪੜਾ, ਇਹਦੇ ਵਿੱਚ ਬਹੁਤ ਸਟੱਫ ਹੈ ਆਪਣੇ ਕੋਲੇ। ਆ ਸਾਰਾ ਸਟੱਫ ਪਰਪਲ ਦਾ ਆਇਆ ਜੀ, ਇੰਨਾ ਸਟਾਕ ਹੈ ਜੀ ਪਰਪਲ ਦੇ ਵਿੱਚ, ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ, ਬਹੁਤ ਸਟਾਕ ਆਇਆ। ਲਾਸਟ ਹੈਗਾ ਜੀ ਆਪਣਾ ਗ੍ਰੇ ਕਲਰ ਦਾ, ਗ੍ਰੇ ਕਲਰ ਦੇ ਵਿੱਚ ਮਜੰਟਾ ਕਲਰ ਦੀ ਜਿਹੜੀ ਪ੍ਰਿੰਟਿੰਗ ਹੈ ਬਹੁਤ ਸੋਹਣੀ, ਇਹ ਵੀ ਕੰਪਲੀਟ ਸੂਟ ਮਿਲ ਜੂਗਾ। ਇੱਕ ਵਾਰ ਮੈਂ ਤੁਹਾਨੂੰ ਦੁਬਾਰਾ ਨਿਗਾਹ ਕਰਾ ਦੇਵਾਂ।
ਦੁਬਾਰਾ ਤੋਂ ਨਿਗਾਹ ਕਰ ਲਓ ਜੀ ਇੱਕ ਵਾਰੀ। ਪਰਪਲ, ਪਰਪਲ ਦੇ ਵਿੱਚ ਇੰਨਾ ਸਟਾਕ ਹੈ ਜੀ। ਇਸ ਤੋਂ ਬਾਅਦ ਗ੍ਰੇ ਕਲਰ, ਸਕਰੀਨਸ਼ਾਟ ਲੈ ਲਓ ਜਿਨ੍ਹਾਂ ਨੇ ਲੈਣੇ ਆ। ਕੰਪਲੀਟ ਸੂਟ ਹੈ ਜੀ ਗ੍ਰੇ ਵੀ, ਇਹ ਵੀ ਪੂਰਾ ਸੂਟ ਮਿਲ ਜੂਗਾ। ਔਰ ਇਹ ਵਾਲੇ 6 ਮੀਟਰ ਹੈ ਜੀ ਮੇਰੇ ਖਿਆਲ 'ਚ, ਵੱਡੇ ਵਾਰ ਦਾ ਦੋ ਸੂਟਾਂ ਦਾ ਕੱਪੜਾ ਹੈ ਜੀ 3 ਮੀਟਰ 'ਚ, ਕਿਉਂਕਿ ਜਿਹੜਾ 3 ਮੀਟਰ ਕੱਪੜਾ ਹੈ ਜੀ, ਉਹ 4.5 ਮੀਟਰ ਦੇ ਹਿਸਾਬ ਨਾਲ ਬਣ ਜਾਂਦਾ। ਦੇਖੋ, 3 ਮੀਟਰ 'ਚ ਆਰਾਮ ਨਾਲ ਸੂਟ ਬਣੂਗਾ ਤੁਹਾਡਾ। ਇਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ। ਨੈਕਸਟ ਹੈਗਾ ਜੀ, ਪ੍ਰਿੰਟਿੰਗ ਚੈੱਕ ਕਰੋ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਬਲੈਕ ਦੇ ਵਿੱਚ ਗ੍ਰੀਨ ਪ੍ਰਿੰਟਿੰਗ ਦੇਖੋ ਜੀ, ਸਾਰੀ ਇੱਕ ਤੋਂ ਇੱਕ ਚੜ੍ਹਦੀ ਪ੍ਰਿੰਟਿੰਗ ਹੈ। ਬਹੁਤ ਸੋਹਣੀ ਪ੍ਰਿੰਟਿੰਗ ਦੇ ਕੱਟ ਪੀਸਿਸ ਆਏ ਨੇ ਇਹ। ਵਿੱਚੇ ਬਟਰ ਕਾਟਨ ਹੈ ਜੀ, ਆ ਬਹੁਤ ਸੋਹਣਾ ਕਲਰ ਹੈ ਜੀ ਇਹ ਵਾਲਾ। ਵਿੱਚੇ ਨਾਰਮਲ ਕਾਟਨ ਹੈ। ਇਹ ਬਲੈਕ ਆ ਗਿਆ ਜੀ। ਲਾਸਟ ਇਹ ਵਾਲਾ ਆ ਗਿਆ। ਸਾਰੇ ਬੜੇ ਸੋਹਣੇ ਨੇ ਜੀ। ਅਗਰ ਇਹਨਾਂ ਨਾਲ ਦੁਪੱਟੇ ਵਗੈਰਾ ਲੈਣਾ ਚਾਹੁੰਦੇ ਹੋ, ਉਹ ਵੀ ਆਪਣੇ ਕੋਲੇ ਮਿਲ ਜਾਣਗੇ। ਅਗਰ ਸੂਟ ਲੈਣਾ ਚਾਹੁੰਦੇ ਹੋ, ਉਹ ਵੀ ਮਿਲ ਜਾਣਗੇ। ਸ਼ਾਪ 'ਤੇ ਵਿਜ਼ਿਟ ਕਰਿਆ ਕਰੋ ਜੀ, ਜਿਹੜੇ ਨੇੜੇ ਦੇ ਨੇ ਸ਼ਾਪ ਤੋਂ ਆ ਕੇ ਲੈ ਕੇ ਜਾਇਆ ਕਰੋ। ਬਹੁਤ ਤਰ੍ਹਾਂ ਦਾ ਸਟਾਕ ਮਿਲ ਜੂਗਾ ਆਪਣੇ ਕੋਲੇ। ਬੁਟੀਕ ਸੂਟ ਆਪਣੇ ਕੋਲੇ ਜਿਹੜੇ ਆਪਣੇ ਕੋਲੇ ਬਣ ਕੇ ਰੋਜ਼ ਹੀ ਆਉਂਦੇ ਰਹਿੰਦੇ ਨੇ ਜੀ, ਨਵੀਆਂ ਨਵੀਆਂ ਚੀਜ਼ਾਂ ਬਣ ਕੇ ਆਉਂਦੀਆਂ ਰਹਿੰਦੀਆਂ ਨੇ। ਵੀਡੀਓ 'ਚ ਵੀ ਪਾਉਂਦੇ ਆਪਾਂ ਜਦੋਂ ਟਾਈਮ ਲੱਗਦਾ, ਜਦੋਂ ਆਪਣੇ ਕੋਲ ਟਾਈਮ ਨਹੀਂ ਹੁੰਦਾ ਜੀ, ਹੈ ਨਾ, ਉਹ ਗੱਲ ਵੱਖਰੀ ਹੈ। ਨਵੀਆਂ ਚੀਜ਼ਾਂ ਬਹੁਤ ਪਈਆਂ ਹੁੰਦੀਆਂ ਸ਼ਾਪ 'ਤੇ। ਜਦੋਂ ਵੀ ਤੁਸੀਂ ਆਓ ਤਾਂ ਜ਼ਰੂਰ ਸ਼ਾਪ 'ਤੇ ਇੱਕ ਵਾਰੀ ਵਿਜ਼ਿਟ ਕਰਿਆ ਕਰੋ, ਜਦੋਂ ਬੁਢਲਾਡੇ ਸ਼ਹਿਰ ਦੇ ਵਿੱਚ ਆਉਂਦੇ ਹੋ ਤਾਂ। ਔਰ ਅੱਜ ਦੀ ਜਿਹੜੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਵੀਡੀਓ ਦੇ ਵਿੱਚ ਬਹੁਤ ਸੋਹਣੀਆਂ ਚੀਜ਼ਾਂ, ਜਿਹੜੇ ਬਹੁਤ ਸੋਹਣੇ ਪ੍ਰਿੰਟ ਦਿਖਾਏ ਆ ਮੈਂ ਤੁਹਾਨੂੰ। ਨਵੇਂ ਨਵੇਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਆ। ਚੈਨਲ ਸਾਡਾ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।